ਪੰਜਾਬ ਅਧੀਨ ਸੇਵਾਵਾਂ ਚੋਣ ਬੋਰਡ ਵੱਲੋਂ ਇੱਕ ਭਰਤੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਦੇ ਵੱਖ-ਵੱਖ ਵਿਭਾਗਾਂ ਵਿੱਚ 159 ਗਰੁੱਪ ਸੀ ਦੀਆਂ ਅਸਾਮੀਆਂ ਨੂੰ ਭਰਿਆ ਜਾਣਾ ਹੈ, ਜਿਸ ਦੇ ਵਿੱਚ ਹੋਸਟਲ ਸੁਪਰਡੈਂਟ ਕਮ ਪੀਟੀਆਈ, ਸਟੋਰ ਕੀਪਰ, ਲਾਇਬ੍ਰੇਰੀਅਨ ਅਤੇ ਜੂਨੀਅਰ ਟੈਕਨੀਸ਼ੀਅਨ ਵਰਗੀਆਂ ਅਸਾਮੀਆਂ ਲਈ ਆਨਲਾਈਨ ਅਰਜ਼ੀਆਂ ਮੰਗੀਆਂ ਗਈਆਂ ਹਨ। ਇਹਨਾਂ ਪੋਸਟਾਂ ਦੇ ਲਈ ਯੋਗਤਾ: ਹੋਸਟਲ ਸੁਪਰਡੈਂਟ ਕਮ ਪੀਟੀਆਈ ਦੇ ਲਈ 10ਵੀਂ ਪਾਸ, ਸਰੀਰਕ ਸਿੱਖਿਆ ਵਿੱਚ ਸਰਟੀਫਿਕੇਟ, 2 ਸਾਲ ਦਾ ਤਜਰਬਾ। ਸਟੋਰ ਕੀਪਰ ਦੇ ਲਈ 10ਵੀਂ ਪਾਸ, ਕਿਸੇ ਵੀ ਇੰਜੀਨੀਅਰਿੰਗ ਟ੍ਰੇਡ ਵਿੱਚ ਆਈਟੀਆਈ, 1 ਸਾਲ ਦਾ ਤਜਰਬਾ। ਲਾਇਬ੍ਰੇਰੀਅਨ ਦੇ ਲਈ ਲਾਇਬ੍ਰੇਰੀ ਅਤੇ ਸੂਚਨਾ ਵਿਭਾਗ ਵਿੱਚ ਗ੍ਰੈਜੂਏਟ, 1 ਸਾਲ ਦਾ ਤਜਰਬਾ। ਆਟੋਕਲੇਵ ਆਪਰੇਟਰ, ਮਸ਼ੀਨ ਆਪਰੇਟਰ ਦੇ ਲਈ 10ਵੀਂ ਪਾਸ, ਮਕੈਨੀਕਲ ਟ੍ਰੇਡ ਵਿੱਚ ਆਈਟੀਆਈ। ਜੂਨੀਅਰ ਟੈਕਨੀਸ਼ੀਅਨ ਸਿਵਲ ਦੇ ਲਈ National Trade Certificate in Civil Draftsman Trade ਜਾਂ ਸਿਵਲ ਇੰਜੀਨੀਅਰਿੰਗ ਵਿੱਚ ਡਿਪਲੋਮਾ 50% ਅੰਕਾਂ ਦੇ ਨਾਲ। ਜੂਨੀਅਰ ਟੈਕਨੀਸ਼ੀਅਨ ਇਲੈਕਟ੍ਰੀਕਲ ਦੇ ਲਈ National Trade Certificate in Electrician Trade ਜਾਂ ਇਲੈਕਟ੍ਰੀਕਲ ਇੰਜੀਨੀਅਰਿੰਗ ਵਿੱਚ ਡਿਪਲੋਮਾ 50% ਅੰਕਾਂ ਦੇ ਨਾਲ ਅਤੇ ਸਾਰੇ ਹੀ ਉਮੀਦਵਾਰਾਂ ਨੇ ਪੰਜਾਬੀ ਵਿਸ਼ੇ ਨਾਲ 10ਵੀਂ ਜਮਾਤ ਪਾਸ ਹੋਣਾ ਜ਼ਰੂਰੀ ਹੈ। ਇਹਨਾਂ ਅਸਾਮੀਆਂ ਲਈ ਉਮਰ ਜਿਹੜੀ ਹੈ, ਜਨਰਲ ਸ਼੍ਰੇਣੀ ਦੇ ਉਮੀਦਵਾਰ ਦੀ ਉਮਰ 18 ਸਾਲ ਤੋਂ ਘੱਟ ਅਤੇ 37 ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਪੰਜਾਬ ਰਾਜ ਦੇ ਅਨੁਸੂਚਿਤ ਜਾਤੀ ਅਤੇ ਪਛੜੀ ਸ਼੍ਰੇਣੀ ਦੇ ਵਸਨੀਕ ਉਮੀਦਵਾਰਾਂ ਦੀ ਵੱਧ ਤੋਂ ਵੱਧ ਉਮਰ ਸੀਮਾ ਜਿਹੜੀ ਹੈ 42 ਸਾਲ ਹੋਵੇਗੀ। ਇਹਨਾਂ ਅਸਾਮੀਆਂ ਲਈ ਅਪਲਾਈ ਕਰਨ ਦੀ ਪ੍ਰਕਿਰਿਆ 5 ਦਸੰਬਰ 2025 ਤੋਂ ਸ਼ੁਰੂ ਹੋ ਚੁੱਕੀ ਹੈ ਅਤੇ ਇਹਨਾਂ ਅਸਾਮੀਆਂ ਲਈ ਅਪਲਾਈ ਕਰਨ ਦੀ ਆਖਰੀ ਮਿਤੀ 27 ਦਸੰਬਰ 2025 ਹੈ ਅਤੇ ਫੀਸ ਭਰਨ ਦੀ ਆਖਰੀ ਮਿਤੀ 30 ਦਸੰਬਰ 2025 ਹੈ। ਇਹਨਾਂ ਅਸਾਮੀਆਂ ਲਈ ਜਿਹੜੀ ਅਰਜ਼ੀ ਫੀਸ ਹੈ, ਉਹ ਜਨਰਲ ਦੇ ਲਈ 1000 ਰੁਪਿਆ, EWS, SC ਅਤੇ BC ਦੇ ਲਈ 250 ਰੁਪਏ ਅਤੇ ਸਾਬਕਾ ਸੈਨਿਕਾਂ ਦੇ ਲਈ 200 ਰੁਪਏ ਰੱਖੀ ਗਈ ਹੈ। ਇਹਨਾਂ ਅਸਾਮੀਆਂ ਦੇ ਲਈ ਤੁਸੀਂ ਆਫੀਸ਼ੀਅਲ ਵੈਬਸਾਈਟ sssb.punjab.gov.in ਤੇ ਜਾ ਕੇ ਅਪਲਾਈ ਕਰ ਸਕਦੇ ਹੋ। ਅਜਿਹੀਆਂ ਹੋਰ ਇਨਫੋਰਮੇਟਿਵ ਵੀਡੀਓ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰੋ। ਧੰਨਵਾਦ।